ਸਿਰਫ ਰਬਾਬ ਦੀ ਧੁਨ ਦੇਤੇ ਗਾ ਵੀ ਰਹੇ ਹੁੰਦੇ ਨੇ ਅਖਵਾਨੀ ਨੱਚ ਵੀ ਰਹੇ ਹੁੰਦੇ ਨੇ ਕਿਉਂਕਿ ਸੁਰ ਵੀ ਹੈ ਧਾਲ ਵੀ ਹੈ ਇਹ ਸਾਜ਼ ਭਗਤ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਬਹੁਤ ਪਿਆਰਾ ਲੱਗਿਆ ਬਹੁਤ ਚੰਗਾ ਲੱਗਿਆ ਇਹੀ ਨਾਲ ਰੱਖਿਆ ਪਰ ਰਬਾਬ ਜੇ ਕਿੰਨਾ ਸੋਹਣਾ ਹੋਵੇ ਖੂਬਸੂਰਤ ਹੋਵੇ ਉਹਦੀਆਂ ਤਾਰਾਂ ਸਾਰੀਆਂ ਸੁਰ ਦੇ ਚੌਨਨ بجیاں ہوئی پر ہاتھ دھیل اور دا ٹکڑا نہیں جس نال وجد ہے تو مہاراج کہ رباب پیا جائے گا اس زیل تو بینا. زیل تو کیسے بجے رواب کوئی چیز اپنے آپ کتنی ہی مہان کیوں نہیں ہے اور گن رکھ دی ہوئے، رکھ دی ہوئے دی ہوئے دوسرے ہوسرے سنجوگ تو بنا ਉਹ ਆਪਣੇ ਗੁਣ ਤੇ ਕਲਾ ਨੂੰ ਪ੍ਰਗਟ ਨਹੀਂ ਕਰ ਸਕੇਗੀ। ਇਸ ਨੂੰ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਤੇ ਬਿਲਕੁਲ ਆਲਮਾਨਾ ਢੰਗ ਨਾਲ ਬਿਆਨ ਕੀਤਾ ਹੈ। ਭਾਈ ਸਾਹਿਬ ਕਹਿੰਦੇ ਨੇ ਜੈਸੇ ਬਿਨ ਪਵਨ ਕਵਨ ਗੁਣ ਚੰਦਨਲੇ ਬਿਨ ਮੈਲਾਗਰ ਪਵਨ ਕਤਵਾਸ ਹੈ। ਫੁੱਲਾਂ ਦੇ ਵਿੱਚ ਮਹਿਕ ਹੈ। ਅਤਰ ਸੈਂਟ ਮਨੋਖ ਨੇ ਕੱਪੜਿਆਂ ਨੂੰ ਲਾਇਆ ਹੋਵੇ ਚੰਦਨ ਦੇ ਵਿੱਚ ਖੁਸ਼ਬੂ ਹੈ ਪਰ ਹਵਾ ਨਾ ਹੋਵੇ ਤੋ ਕੁਝ ਵੀ ਨਹੀਂ ਪਤਾ ਚਲੇਗਾ ਫੁੱਲਾਂ ਦੀ ਮਹਿਕ ਪਵਨ ਦੇ ਮੋਢਿਆਂ ਤੇ ਅਸਵਾਰ ਹੋ ਕੇ ਦੂਰ ਦੂਰ ਤੱਕ ਜਾਂਦੀ ਹੈ ਕੱਪੜਿਆਂ ਨੂੰ ਲਾਇਆ ਹੋਇਆ ਅਤਰ ਸੈਂਟ ਪਵਨ ਦੇ ਮੋਢਿਆਂ ਤੇ ਅਸਵਾਰ ਹੋ ਕੇ ਸਾਨੂੰ ਮੋਹਤਰ ਕਰਦਾ ਹੈ ਦੂਸਰਿਆਂ ਨੂੰ ਮੋਹਤਰ ਕਰਦਾ ਹੈ ਹਵਾ ਹੀ ਨਹੀਂ ਤੋ ਬਾਈ ਸਾਹਿਬ ਕਹਿੰਦੇ ਚੰਦਨ ਦੀ ਖੁਸ਼ਬੂ ਚੰਦਨ ਦੇ ਵਿੱਚ ਰਹਿ ਜਾਏਗੀ ਤੇ ਚੰਦਨ ਤਾਂ ਹੀ ਚੰਦਨ ਹੈ ਕਿ ਇਸ ਦੀ ਖੁਸ਼ਬੂ ਬਾਹਰ ਪ੍ਰਗਟ ਹੋਵੇ ਤੇ ਜੇ ਖੁਸ਼ਬੂ ਚੰਦਨ ਤੋਂ ਬਾਹਰ ਪ੍ਰਗਟ ਹੀ ਨਹੀਂ ਹੋਈ ਤੋ ਚੰਦਨ ਤੇ ਇੱਕ ਆਮ ਲੱਕੜ ਵਿੱਚ ਫਰਕ ਕੀ ਹੈ ਫਿਰ ਫਿਰ ਤੇ ਕੁਝ ਵੀ ਨਹੀਂ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਊਦ ਗਰਬੋ ਨਾ ਬਾਸ਼ਦ ਹੈਜਮ ਅਸਤ ਅਗਰ ਚੰਦਨ ਦੇ ਵਿੱਚ ਖੁਸ਼ਬੋ ਹੀ ਨਹੀਂ ਹੈ ਤਾਂ ਫਿਰ ਉਹ ਇੱਕ ਆਮ ਲੱਕੜ ਹੈ ਉਸ ਨੂੰ ਚੰਦਨ ਕਹਿਣ ਦੀ ਲੋੜ ਹੀ ਨਹੀਂ ਹੈ। ਉਦ ਗਰਬੂ ਨਾ ਬਾਸ਼ਨ ਐਸਮਸਤ। ਲੇਕਿਨ ਚੰਦਨ ਦੀ ਖੁਸ਼ਬੂ ਜੋ ਚੰਦਨ ਦੇ ਚਹਿ ਪਵਨ ਦੇ ਮੋਂਡਿਆਂ ਤੇ ਅਸਵਾਰ ਹੋ ਕੇ ਹੀ ਦੂਰ ਦੂਰ ਤੱਕ ਫੈਲਦੀ ਹੈ। ਉਂਝ ਨਹੀਂ। ਤਾਂ ਚੰਦਨ ਆਪਣੇ ਆਪ ਦੇ ਵਿੱਚ ਕਿਤਨਾ ਹੀ ਮਹਾਨ ਕਿਉਂ ਨਾ ਹੋਵੇ। ਦੀ ਦੀ ਮਹਾਨਤਾ ਨੂੰ ਪ੍ਰਗਟ ਕਰਨ ਲਈ ਪਵਨ ਚਾਹੀਦੀ ਹੈ ਹਵਾ ਚਾਹੀਦੀ ਹੈ ਵਰਨਾ ਨਹੀਂ ਇਹ ਆਪਣੀ ਮਹਾਨਤਾ ਨਹੀਂ ਪ੍ਰਗਟ ਕਰ ਸਕੇਗਾ ਪਰ ਹਵਾ ਨੂੰ ਵੀ ਸੁਗੰਧਤ ਹੋਣ ਲਈ ਮੋਤਰ ਕਰਨ ਲਈ ਚੰਦਨ ਚਾਹੀਦਾ ਹੈ ਫੁੱਲ ਚਾਹੀਦੇ ਨੇ ਸੈਂਟ ਚਾਹੀਦੇ ਉਹ ਹਵਾ ਵੀ ਖੁਸ਼ਬੂਦਾਰ ਨਹੀਂ ਹੋ ਸਕੇਗੀ ਜੇ ਹਵਾ ਨੇ ਸੁਗੰਧਤ ਹੋਣਾ ਹੈ ਤਾਂ ਚੰਦਨ ਤੇ ਫੁੱਲ ਚਾਹੀਦੇ ਨੇ कि फूल ਤੇ ਚੰਦਨ ਨੇ ਆਪਣੀ ਮਹਿਕ ਦੂਰ ਦੂਰ ਤੱਕ ਫੈਲਾਣੀ ਹੈ। ਤਾਂ ਫਿਰ ਪਵਨ ਚਾਹੀਦਾ ਹੈ। ਹਵਾ ਚਾਹੀਦੀ। ਇੱਕ ਦੂਜੇ ਨੂੰ ਇੱਕ ਦੂਜੇ ਦਾ ਆਸਰਾ ਚਾਹੀਦਾ ਹੈ। ਕਿ ਆਸਰਾ ਤੋੜ ਦਿਓ। ਤਾਂ ਦੋਵੇਂ بے ਮਹਿਨ ਨਹੀਂ ਹੋ ਜਾਂਦੇ। ਦੂਸਰੀ ਦਲੀਲ ਦਿੱਤੀ ਹੈ ਪਾਈ ਗੁਰਦਾਸ ਜੀ ਨੇ। ਜੈਸੇ ਬਿਨ ਬੋਹਤ ਖੇਵਟ ਸੇ ਨਾ ਪਾਰ ਪਰੇ। ਬਿਨ ਖੇਵਟ ਬਹੁਤ ਕਤ ਵਿਸਾਸ ਹੈ ਜੈਸੇ ਬਿਨ ਬੈਦ ਔਖਦ ਗੁਣ ਗੋਪਹੁਤ ਬਿਨ ਔਖਦ ਬੈਦ ਰੋਗੇ ਨਾ ਗਰ ਨਾਤ ਜਾ ਰੈ ਸਿਤ ਗਾਲਬਨ 22000 ਫੁੱਟ ਦੀ ਬੁਲੰਦੀ ਦੇਤੇ ਇਹ ਤੀਰਤ ਹੈ ਕਸ਼ਮੀਰ ਦੇ ਚ ਇਸੂ ਬਾਟੀ ਕੋਈ ਗਾਲਬਨ 20000 ਫੁੱਟ ਉੱਚੀ ਹੈ ਸਾਰਾ ਬਰਫ਼ ਤੇ ਚੱਲਣਾ ਪੈਂਦਾ ਅੱਛੀ 30 ਸਾਲ ਪੁਰਾਣੀ ਗੱਲ ਮੈਂ ਕਰ ਰਿਹਾ ਤੇ ਠੰਡ ਨਾਲ ਮੈਂ ਝਕੜ ਗਿਆ ਇਹ ਸਫ਼ਰ 3 ਦਿਨਾਂ ਦਾ ਹੈ ਤੇ ਰਾਤ ਮੈਂ ਸੌ ਵੀ ਨਾ ਸਕਿਆ ਕਿਉਂਕਿ ਰਸਤੇ 'ਚ ਪੜਾਓ ਕਰਨ ਲਈ ਸਿਵਾਏ ਤੰਬੂ ਖੇਮਿਆਂ ਤੋਂ ਹੋਰ ਕੁਝ ਵੀ ਨਹੀਂ ਬਾਹਵੇਂ ਕੱਪੜੇ ਮੈਂ ਬੜੇ ਪਾਏ ਕੰਬਲ ਦੋ ਦੋ ਤਿੰਨ ਤਿੰਨ ਲੇਕਿਨ ਠੰਡ ਨੇ ਮੈਨੂੰ ਸੌਣ ਨਾ ਦਿੱਤਾ خیمے تمبوش تھنڈ بڑے سورے جو چلن لگے تھے میریاں انگلیاں ہی نہ کھلن تو میں نال دے نالے ساتھیا چار پانچ آدمی نال سن سادھو سن میں کہ چلنا میرا بڑا اوک ہے اینی تھنڈ اور پھر برف ہی برف ہے اور اجے وات بڑی لمبی ਮੈਨੂੰ ਕਹਿਣ ਲੱਗੇ ਉਹ ਸਾਹਮਣੇ ਬਰਫ਼ ਦੇ ਥੱਲੇ ਕਬੂਟੀ ਦੇਖਦਾ ਇਹ ਤੋੜ ਲੈ। ਤੂੰ ਤੋੜ ਲੈ, ਕੰਨ ਲੈ ਖਾ ਜਾ। ਉਹਨੂੰ ਮੈਂ ਖਾ ਲਿਆ। ਕੌੜੀ ਜ਼ਰੂਰ ਸੀ। ਕੰਨ ਲਗੇ ਸਿਰ ਪੰਜ ਮਿੰਟ ਖੜਾ ਰਹਿ ਫਿਰ ਤੂੰ ਚੱਲਣ ਜੋਗਾ ਹੋ ਜਾਏਂਗਾ। ਔਰ ਮੈਂ ਕ੍ਰਿਸ਼ਮਾ ਦੇਖਿਆ ਇਤਨੀ ਠੰਡ ਦੇ ਵਿੱਚ, ਇਤਨੀ ਸੀਤ ਲਹਿਰ ਦੇ ਵਿੱਚ ਮੈਨੂੰ ਪਸੀਨਾ ਆ ਗਿਆ। ਕੰਨ ਲਗੇ ਹੁਣ ਚੱਲ। ਐਸੀ ਬੂਟੀਆਂ ਉਹ ਮੈਨੂੰ ਕਹਿਣ ਲੱਗੇ ਜੇ ਇੱਕ ਦਿਨ ਖਾ ਲਈਏ ਤਿੰਨ ਤਿੰਨ ਚਾਰ ਚਾਰ ਦਿਨ ਭੁੱਖ ਵੀ ਨਹੀਂ ਲੱਗਦੀ ਫਿਰ ਮੈਨੂੰ ਸਮਝ ਆਈਏ ਜਿਹੜੇ ਗੰਗੋਤਰੀ ਦੇ ਵਿੱਚ ਬਦਰੀ ਨਾਰਾਇਣ ਦੇ ਸਾਧੂ ਰਹਿ ਜਾਂਦੇ ਨੇ ਸਾਰਾ ਸਾਰਾ ਸਾਇਲ ਕੱਟ ਲੈਂਦੇ ਨੇ ਤੇ ਕੋਈ ਜਾਂਦਾ ਨਹੀਂ ਉਸ ਪਾਸੇ ਗਾਲਬਨ 6 ਮਹੀਨੇ ਮੈਂ ਕਹਿਣਾ ਬੂਟੀਆਂ ਦੇ ਆਸਰੇ ਤੇ ਹੀ ਕੱਟਦੇ ਨੇ ਐਸਾ ਮੈਂ ਆਪਣਾ ਅੰਦਾਜ਼ਾ ਲਾਇਆ ਮਨ ਕੇ ਐਸੀ ਕੀਮਤੀ ਜੜੀ ਬੂਟੀਆਂ ਲੇਕਿਨ ਵੈਦ ਜਾਣਕਾਰ ਤੋਂ ਬਿਨਾ ਉਹਨਾਂ ਦੇ ਗੁਣ ਉਹਨਾਂ ਦੇ ਵਿੱਚ ਹੀ ਰਹਿ ਜਾਂਦੇ ਨੇ ਮਰ ਜਾਂਦੇ ਨੇ ਜੜੀ ਬੂਟੀ ਦੇ ਗੁਣ ਪ੍ਰਗਟ ਹੁੰਦੇ ਨੇ ਵੈਦ ਕਰਕੇ ਪਰ ਵੈਦ ਦੇ ਗੁਣ ਪ੍ਰਗਟ ਹੁੰਦੇ ਨੇ ਜੜੀ ਬੂਟੀ ਕਰਕੇ ਇੱਕ ਰੋਗੀ ਬੰਦਾ ਹੈ ਬਿਮਾਰ ਬੰਦਾ ਹੈ ਵੈਦ ਕੋਲ ਚਲਾ ਜਾਏ ਤਾਂ ਵੈਦ ਤੇ ਬੈਠਾ ਹੈ ਦਵਾਈ ਕੋਈ ਨਹੀਂ ਉਹਦੇ ਕੋਲ ਤੇ ਜੜੀ ਬੂਟੀਆਂ ਹੋਵਨ ਦਵਾਈਆਂ ਹੋਵਨ ਪਰ ਵੈਦ ਕੋਈ ਨਹੀਂ। ਤੋਂ ਬੇਮੈ ਨਹੀਂ। ਜੜੀ ਬੂਟੀ ਦੇ ਗੁਣ ਪ੍ਰਗਟ ਹੁੰਦੇ ਨੇ ਵੈਦ ਕਰਕੇ ਤੇ ਵੈਦ ਦੀ ਮਹਾਨਤਾ ਪ੍ਰਗਟ ਆਉਂਦੀ ਜੜੀ ਬੂਟੀਆਂ ਕਰਕੇ। ਭਾਈ ਗੁਰਦਾਸ ਜੀ ਕਹਿੰਦੇ ਨੇ ਕਿਸੇ ਵੀ ਚੀਜ਼ ਦੇ ਉੱਤੇ ਨਿਗਾਹ ਮਾਰ ਕੇ ਦੇਖੋ ਜੋ ਵਸਤੂ ਆਪਣੇ ਗੁਣ ਪ੍ਰਗਟ ਕਰ ਰਹੀ ਏ ਕਿਸੇ ਦੇ ਆਸਰੇ ਨਾਲ। ਹੁੰਝ ਨਹੀਂ।